ਬੜਾ ਪਾਣੀ ਚੱਲੀ ਜਾਂਦਾ। ਵਾਹਿਗੁਰੂ। ਦੇਖ ਲਓ ਬਾਈ।
10,000 ਦਾ ਕੰਮ ਠੋਕਾਂਗੇ 5 ਦਿਨਾਂ।
ਹੈਂ?
ਮੈਂ ਜਾਵਾਂਗੇ ਜਦੋਂ 10,000 ਦਾ ਕੰਮ ਠੋਕਾਂਗੇ 5 ਦਿਨਾਂ।
ਹਾਂ, ਫੇਰ ਹੀ ਚੱਲੂ ਕੰਮ। ਹਾਂ, ਜੇ ਬਾਬੇ ਨੇ ਬੁਲਾ ਲਿਆ, ਅਗਲੇ ਸਾਲ ਫੇਰ ਆ ਜਾਵਾਂਗੇ। ਹਾਂ।
ਚੜ੍ਹ ਜਾਂਗੇ, ਹੁਣ ਉਤਰਨ ਨੂੰ ਲੱਗ ਗਿਆ।
ਸਾਨੂੰ ਮਹੀਨਾ ਹੋ ਗਿਆ ਸੀ ਕਹਿੰਦੇ ਨੂੰ, ਫੇਰ ਵੀ ਪਹੁੰਚ ਗਏ। ਹੌਲੀ, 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 ਹੌਲੀ। ਓ ਤੇਰੇ ਦੇਖੀ, ਤੇਰੀ ਲੱਤਾਂ ਲੱਗ ਕੇ ਮਾਰਨ ਹੋ ਜਾ, ਹੋਰ ਦੇ ਲੱਗ ਕੇ ਮਾਰਨ। ਅੱਛਾ, ਕਦੋਂ? ਹਾਏ, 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 ਹਾਏ। ਮੀਂਹ ਪੈਣ ਲੱਗ ਰਿਹਾ ਬਈ, ਮੀਂਹ ਪਈ ਜਾਂਦਾ ਗਾ।
ਇੰਨੀ ਕੀ ਬੜੀ ਆ ਉੱਤੇ ਬਾਰਿਸ਼।
ਬੜਾ ਕੰਮ ਖਰਾਬ ਹੋਇਆ। ਹਾਏ, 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 ਹਾਏ। ਵੀਡੀਓ ਤਾਂ ਥੱਲੇ ਜਾ। ਮੀਂਹ ਬਹੁਤ ਪੈ ਰਿਹਾ ਬਾਈ। ਦੇਖ ਲਓ ਬਾਈ। ਪਾਣੀ। ਬਹੁਤ ਬਰਫ਼ ਖੁਰ ਗਈ ਯਾਰ, ਸਵੇਰੇ ਦੇਖ ਕੇ ਗਏ ਤੀ ਉਦੋਂ ਨਾਲ।
ਚੱਲ ਦੁਬਾਰੇ ਸ਼ਾਟ। ਚੱਲ ਖੋਲ ਕੇ ਚੱਲ।
ਆਂਟੀਆਂ ਕਿਹੜਾ ਖੜਕਾਉਂਦਾ ਰਿਹਾ ਮੈਂ। ਬੱਲੇ। ਏ। ਬੜਾ ਖਰਾਬ ਹੋ ਗਿਆ ਪਾਣੀ ਨਾਲ, ਇੰਨਾ ਖਰਾਬ ਹੋ ਗਿਆ ਰਸਤਾ ਯਾਰ, ਇੰਨੀ ਛੇਤੀ। ਸਵੇਰੇ ਤਾਂ ਠੀਕ ਤੀ, ਬਾਹਲੀ ਖਰਾਬ ਹੋ ਗਿਆ।
ਆਏ ਹਾਏ ਹਾਏ ਹਾਏ। ਆਏ ਹਾਏ, ਉਹ ਬੱਸ ਹੋ ਗਈ ਲੱਤਾਂ ਦੀ। ਫੂ।
ये देखो ना, चढ़ने में अगर 7.5 घंटे लग रहे हैं तो उतरने में तो 4 घंटे मानो।